ਸਾਡੇ ਮੁੰਡੇ ਖੜੇ ਨਾ ਖੜੇ, ਉਹ ਬਹੁਤ ਮਿਹਰਬਾਨੀ ਜੀ। ਇਹ ਲੀਲਾ ਤੁਹਾਡੀ ਆਪਣੀ, ਤੁਹਾਡੇ ਇਲਾਕੇ ਦੀ ਸ਼ਾਨ ਆ। ਹੋ ਜਵੇ।
ਹਾਂਜੀ ਮਹਾਵੀਰ ਜੀ, ਤੈਂ ਮੈਨੂੰ ਵਿਰਾਟ ਰੂਪ ਦਿਖਾਇਆ ਤੇ ਲੰਕਾ ਦਾ ਵਿਧਵੰਸ ਕੀਤਾ। ਤੇਰੇ ਅੰਦਰ ਉਹ ਤਾਕਤ ਹੈ, ਤੂੰ ਇਹੋ ਜਿਹੇ ਪਾਪੀ ਦਾ ਅੰਤ ਕਰ ਸਕਦਾ। ਮੇਰਾ ਆਸ਼ੀਰਵਾਦ ਸਦਾ ਤੇਰੇ ਨਾਲ ਰਹੇਗਾ। ਅੱਠਾਂ ਸਿੱਧੀਆਂ ਤੈਨੂੰ ਮੇਰੇ ਆਸ਼ੀਰਵਾਦ ਦੇ ਰੂਪ ਵਿੱਚ ਪ੍ਰਾਪਤ ਹੈ ਬੇਟਾ। ਤੂੰ ਲੰਕਾ ਮੈਨੂੰ, ਮੈਂ ਆਪਣੇ ਮੇਰੇ ਲਕਸ਼ਮਣ ਨੂੰ ਯਾਦ ਦਿਲਾਉਣਾ ਕਿ ਜਦ ਪਿਤਾ ਦੇ ਘਰ ਧਨੁਸ਼ ਨਹੀਂ ਟੁੱਟ ਰਿਹਾ ਸੀ, ਬੜੇ ਬੜੇ ਰਾਜੇ ਹਿੱਲ ਗਏ ਤੇ ਜਨਕ ਦਾ ਸੂਰਜ ਟੁੱਟ ਗਿਆ। ਉਹ ਰਾਵਣ ਅੱਜ ਮੇਰਾ ਦੇਵਰ ਚੁੱਪ ਕਿਉਂ ਬੈਠਾ ਹੈ, ਚੁੱਪ ਕਿਉਂ ਬੈਠਾ ਹੈ? ਉਹਦਾ ਕ੍ਰੋਧ ਕਿੱਥੇ ਚਲਾ ਗਿਆ, ਕਿੱਥੇ ਚਲਾ ਗਿਆ? ਮੈਨੂੰ ਲੱਗਦਾ ਕਿ ਮੈਂ ਆਪਣੇ ਦੇਵਰ ਦਾ ਅਪਰਾਧ ਨਹੀਂ ਕੀਤਾ। ਮੈਂ ਦੇ ਸਾਡੀਆਂ ਭੈਣਾਂ 2 ਮਿੰਟ ਲਈ ਅਲੱਗ ਹੋ ਜਾਣ, ਮੱਥਾ ਟੇਕਣ, ਝਾਕੀ ਦਾ ਆਨੰਦ ਮਾਣੋ। ਕਿਹੜੀ ਲੱਗੇਗੀ?
ਰਾਜਾ ਬਿਨਾ ਹਨੂਮਾਨ ਸਰੋ ਨਾਹੀ, ਰਾਜਾ ਬਿਨਾ ਹਨੂਮਾਨ ਸਰੋ ਨਾਹੀ, ਰਾਜਾ ਬਿਨਾ।
ਰਾਜਾ ਹਰੀ।
ਅਜ ਬੜੇ ਬੜੇ ਦੈਤ ਸਭੀ ਯਹਾਂ ਮਾਹੀ, ਰਾਵਣ ਹੈ ਰਾਜਾ ਹਰੀ।
ਅਜੀ
ਤੁਲਸੀਦਾਸ ਭਜੀਏ ਰਘੁਨੰਦਨ ਹਰ ਚਰਨਾ ਚਿਤ ਲਾਈ।
ਸੁਣੋ ਅੰਜਨੀ ਕੇ ਲਾਲ, ਰਾਜਾ ਵੇਨਾ ਹਨੂਮਾਨ। ਅਜੀ ਬੜੇ ਬੜੇ ਦੈਤ ਸਭੀ ਦਲ ਮਾਹੀ ਔਰ ਰਾਵਣ ਹੈ ਰਾਜਾ ਹਰੀ। ਅਜੀ ਬੜੇ ਬੜੇ ਦੈਤ ਸਭੀ ਰਾਜਾ ਹਰੀ। ਅਜੀ ਬੜੇ ਬੜੇ ਦੈਤ ਸਭੀ ਦਲ ਮਾਹੀ ਔਰ ਰਾਵਣ ਹੈ ਰਾਜਾ ਹਰੀ।
ਅਜੀ ਬੜੇ ਬੜੇ ਦੈਤ
ਰਾਮ ਸੇ ਲਾਗੀ ਲਾਗੀ ਇਨਕੀ ਲਗਨ ਹੈ।
ਅੰਗਦ ਹੈ ਰਾਜਾ ਹਰੀ।
ਨੀਲ ਸਭੀ ਦਲ ਮਾਹੀ, ਅੰਗਦ ਹੈ ਰਾਜਾ ਹਰੀ।
ਹਰੀ।
ਹਾਂਜੀ, ਲੰਕਾਪੁਰੀ ਦਾ ਵਿਧਵੰਸ ਨਾ ਕਰਾਓ, ਨਾ ਕਰਾਓ, ਕਿਰਪਾ ਕਰਕੇ ਮਹਾਰਾਜ। ਮੈਂ ਤੁਹਾਨੂੰ ਸਿੱਖਿਆ ਦੇ ਰਿਹਾ, ਮੈਂ ਤੁਹਾਡੇ ਚਰਨ ਕਮਲਾਂ ਵਿੱਚ ਆਪਣਾ ਮੱਥਾ ਟੇਕਦਾ ਕਿ ਤੁਸੀਂ ਇਹ ਜਗ ਜਨਨੀ ਭਵਾਨੀਆਂ ਇਹਦਾ ਹਰਨ ਕਰਕੇ ਲੈ ਗਏ, ਇਹਨਾਂ ਨੂੰ ਤੁਸੀਂ ਭਗਵਾਨ ਰਾਮ ਦੀ ਸ਼ਰਨ ਵਿੱਚ ਚਲੇ ਜਾਓ, ਤੁਹਾਡਾ ਕਲਿਆਣ। ਕਿਸ ਤਰ੍ਹਾਂ ਵਿਭੀਸ਼ਣ ਜੀ ਸਿਰ ਤੇ ਝੁਕ ਰਹੇ ਨੇ ਤੇ ਲੱਤ ਮਾਰ ਰਿਹਾ ਰਾਵਣ। ਹਾਂਜੀ ਰਾਵਣ। ਹਾਂ, ਹੇ ਭਰਾਤਾ, ਮੈਂ ਤਾਂ ਉੱਤਮ ਸਿੱਖਿਆ ਦਿੱਤੀ ਸੀ, ਅੱਜ ਤੋਂ ਬਾਅਦ ਮੈਨੂੰ ਮਾੜਾ ਨਾ ਸਮਝਣਾ। ਮੈਂ ਭਗਵਾਨ ਰਾਮ ਦੀ, ਜਿਨ ਚਰਨਨ ਕੀ ਪਾਦੁਕਾ ਭਰਤ ਰਹੇ। ਮੈਂ ਆਪਣੇ ਨੇਤਰਾਂ ਦਰਸ਼ਨ ਕਰਾਂਗਾ। ਕਹਿੰਦੇ ਨੇ ਰਾਜਗੱਦੀ ਦਾ ਐਲਾਨ ਕਰ ਦਿੱਤਾ। ਭਗਵਾਨ ਕਹਿੰਦੇ, ਮਹਾਵੀਰ ਜੀ ਵਿੱਚ ਬੋਲ ਪਏ। ਮਹਾਵੀਰ ਜੀ ਕਹਿੰਦੇ ਨੇ, ਮਹਾਰਾਜ, ਰਾਵਣ ਤਾਂ ਹਲੇ ਮਾਰਿਆ ਨਹੀਂ ਗਿਆ, ਤੁਸੀਂ ਵਿਭੀਸ਼ਣ ਨੂੰ ਰਾਜਗੱਦੀ ਤੇ ਬਿਠਾ ਦਿੱਤਾ। ਭਗਵਾਨ ਕਹਿੰਦੇ ਨੇ, ਉਹ ਪਾਪੀ ਮੰਨਣ ਵਾਲਾ ਨਹੀਂ, ਜੇ ਮੰਨ ਗਿਆ ਤੇ ਵਿਭੀਸ਼ਣ ਦੀ ਰਾਜਗੱਦੀ ਤਦ ਵੀ ਪੱਕੀ ਹੈ, ਮੇਰੀ ਅਯੁੱਧਿਆ ਦਾ ਰਾਜ ਅਜੇ ਖਾਲੀ ਹੈ, ਰਾਵਣ ਨਹੀਂ ਮੰਨਣ ਵਾਲਾ। ਇਸ ਕਰਕੇ ਉਹਨਾਂ ਨੇ ਸੰਕਲਪ ਕਰ ਲਿਆ ਸੀ ਤੇ ਹਨੂੰਮਾਨ ਜੀ ਨੇ ਵਿੱਚ ਧੋਤਿਆ ਕਿ ਮਹਾਰਾਜ, ਇਹਦਾ ਲੰਕਾ ਦਾ ਰਾਜ ਤੇ ਵਿਭੀਸ਼ਣ ਦਾ ਪਹਿਲਾਂ ਕਰ ਦਿੱਤਾ। ਪਰ ਭਗਵਾਨ ਕਹਿੰਦੇ ਨੇ, ਜੇ ਅਜੇ ਰਾਵਣ ਤੁਹਾਡੇ ਕੋਲ ਨਾ ਮਾਰਿਆ ਗਿਆ, ਤੁਹਾਡੀ ਪ੍ਰਤਿਗਿਆ ਟੁੱਟ ਜਾਵੇਗੀ। ਉਹਨਾਂ ਨੇ ਕਿਹਾ, ਜੇ ਰਾਵਣ ਮੰਨ ਗਿਆ ਤਾਂ ਮੇਰੀ ਅਯੁੱਧਿਆਪੁਰੀ ਖਾਲੀ ਹੈ, ਮੈਂ ਅਯੁੱਧਿਆਪੁਰੀ ਦਾ ਰਾਜਾ ਵਿਭੀਸ਼ਣ ਨੂੰ ਬਣਾ ਦਿਆਂਗਾ। ਇਸ ਤਰ੍ਹਾਂ ਹਨੂੰਮਾਨ ਜੀ ਨੂੰ ਸ਼ਾਂਤ ਕੀਤਾ। ਬੋਲ ਸਿਆਪਤੀ ਰਾਮ। ਹਾਂਜੀ, ਪੁਲ ਪਾਰ ਕਰਾ ਰਹੇ ਨੇ। ਅੱਗੇ ਨਲ ਨੀਲ ਨੇ ਦੱਸਿਆ ਤੇ ਉਹਨਾਂ ਵਿੱਚ ਵਰਣਨ ਹੈ, ਜੋ ਰਾਮ ਨਾਮ ਲਿਖ ਕੇ ਪੱਥਰ ਤਾਰਨਗੇ, ਸੁੱਟਣਗੇ, ਉਹ ਤਰਦਾ ਰਹੇਗਾ ਪਾਣੀ ਦੇ ਉੱਤੇ। ਨਲ ਨੀਲ ਨੇ ਦੱਸਣ ਦੇ ਮੁਤਾਬਕ ਸਮੁੰਦਰ ਪਾਰ ਕਰ ਰਹੇ ਨੇ। ਹਾਂਜੀ। ਬੋਲ ਸਿਆਪਤੀ ਰਾਮਚੰਦਰ, ਜੈ ਸ਼੍ਰੀ ਰਾਮ। ਸਾਰੀ ਸੈਨਾ ਇੱਕ ਵਾਰੀ ਜੈ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਸ ਤਰ੍ਹਾਂ ਰਾਮ ਰਾਮ ਕਹਿੰਦੇ ਹੋਏ ਉਹਨਾਂ ਨੇ ਇੱਕ ਤੰਬੂ ਲਗਾ ਕੇ ਡੇਰੇ ਲਾ ਲਏ। ਉੱਧਰ ਉਹਨਾਂ ਦੀ ਪਤਨੀ ਵਿਚਕਾਰ ਆਈ ਤੇ ਭਗਵਾਨ ਰਾਮ ਨੇ ਵਿਚਾਰ ਕੀਤਾ, ਇਸ ਪਾਪੀ ਦਾ ਅੰਤ ਕਰਨ ਵਾਸਤੇ ਅਸੀਂ ਲੰਕਾ ਵਿੱਚ ਆ ਗਏ ਹਾਂ, ਪਰ ਸਾਨੂੰ ਹੁਣ ਕੀ ਕਰਨਾ ਚਾਹੀਦਾ? ਉਹਨੇ ਕਿਹਾ, ਅੰਗਦ ਨੂੰ ਇੱਕ ਦੂਤ ਬਣਾ ਕੇ ਭੇਜੋ। ਸਾਡੇ ਵਿਚਕਾਰ ਹਾਂਜੀ, ਅੰਗਦ ਜੀ, ਅੰਗਦ ਜੀ ਦੂਤ ਬਣਾ ਕੇ ਭਗਵਾਨ ਨੇ ਭੇਜਿਆ। ਰਾਵਣ ਦੀ ਸਭਾ ਲੱਗੀ ਹੋਈ ਹੈ। ਮੇਘਨਾਥ, ਕੁੰਭਕਰਨ, ਸਾਰੇ।
ਧੰਨਵਾਦ ਜੀ। ਅਟਵਾਲ ਜੀ, ਆ ਜਾਓ ਪਲੀਜ਼। ਗੁਰਮੇਲ ਸਿੰਘ ਅਟਵਾਲ ਜੀ, ਸਰਪੰਚ ਸਾਹਿਬ ਆ ਜਾਓ ਅੱਗੇ, ਸਟੇਜ ਤੇ ਆ ਜਾਓ। ਧੰਨਵਾਦ ਜੀ। ਕੁਲਵੰਤ ਸਿੰਘ ਜੀ ਸਿੱਧੂ ਤੇ ਫਸਟ ਵੇ ਵਾਲੇ ਨੇ ਪ੍ਰੈਸ ਰਿਪੋਰਟਰ ਆ ਜਾਓ ਪਲੀਜ਼ ਅੱਗੇ ਸਟੇਜ ਦੇ ਉੱਤੇ। ਜਿਹੜੇ ਸਾਡੇ ਇਸ ਦੁਸਹਿਰਾ ਨੂੰ ਕਵਰ ਕਰ ਰਹੇ। ਧੰਨਵਾਦ ਜੀ।
ਅੱਜ ਦੇ ਦੁਸਹਿਰੇ ਸਮਾਗਮ ਦੀਆਂ ਦਾਸ ਵੱਲੋਂ ਸਾਰੀਆਂ
ਅਟਵਾਲ ਜੀ, ਆ ਜਾਓ ਪਲੀਜ਼।
ਚੜ੍ਹਦੀ ਕਲਾ ਵਾਸਤੇ।
ਸਾਡੇ ਪ੍ਰੈਸ ਰਿਪੋਰਟਰ
ਪਾਪੀ ਨੂੰ ਇੱਕ ਹੋਰ ਮੌਕਾ ਦੇਣਾ ਚਾਹੀਦਾ ਹੈ। ਹਨੂਮਾਨ ਜੀ ਤੋਂ ਨਹੀਂ ਡਰਿਆ, ਅੰਗਦ ਜੀ ਨੂੰ ਭੇਜ ਕੇ ਦੇਖਦੇ ਹਾਂ।